ਅੱਜ ਦੀ ਵੱਡੀ ਖਬਰ ਹੁਸ਼ਿਆਰਪੁਰ-ਦਸੂਹਾ ਮਾਰਗ ਤੇ ਪੈਂਦੇ ਪਿੰਡ ਮਾਨਗੜ੍ਹ ਨਜ਼ਦੀਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਮਜ਼ਦੂਰਾਂ ਦੀ ਗੱਡੀ ਦੀ ਚਪੇਟ ਦੇ ਵਿੱਚ ਆਉਣ ਨਾਲ ਮੌਤ ਹੋ ਜਾਂਦੀ ਹੈ। ਤਾਂ ਇਹਨਾਂ ਵਿੱਚੋਂ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਜੇ ਨੂੰ ਸਿਵਲ ਹਸਪਤਾਲ ਪਹੁੰਚ ਕੇ ਡਾਕਟਰਸ ਦੇ ਵੱਲੋਂ ਡੈੱਡ ਡਿਕਲੇਅਰ ਕੀਤਾ ਜਾਂਦਾ ਹੈ। ਤਾਂ ਇਹ ਹਾਦਸਾ ਉਦੋਂ ਵਾਪਰਦਾ ਹੈ ਜਦੋਂ ਇਹ ਦਿਹਾੜੀਦਾਰ ਮਜ਼ਦੂਰ ਜਿਹੜੇ ਕਿ ਦਿਹਾੜੀ ਟੱਪਾ ਕਰਨ ਦੇ ਲਈ ਆਪਣੇ ਘਰੋਂ ਨਿਕਲਦੇ ਨੇ, ਤਾਂ ਜਦੋਂ ਇਹ ਪਿੰਡ ਮਾਨਗੜ੍ਹ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਗੱਡੀ ਦੇ ਚਪੇਟ ਦੇ ਵਿੱਚ ਆਉਣ ਦੇ ਨਾਲ ਇਹਨਾਂ ਦਾ ਭਿਆਨਕ accident ਹੋ ਜਾਂਦਾ ਹੈ, ਤਾਂ ਜਿਸ ਦੇ ਵਿੱਚ ਦੋਨਾਂ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕਾਂ ਦੀ ਪਹਿਚਾਣ ਬਬਲੂ ਅਤੇ ਰਾਮ ਪ੍ਰਸਾਦ ਦੇ ਰੂਪ ਵਿੱਚ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਉਮਰ 39 ਸਾਲ ਅਤੇ ਦੂਜੇ ਦੀ ਉਮਰ 28 ਸਾਲ ਦੱਸੀ ਜਾ ਰਹੀ ਹੈ। ਉੱਥੇ ਹੀ police ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਰਾਹਗੀਰਾਂ ਦੇ ਵੱਲੋਂ police ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ, ਤਾਂ police ਪ੍ਰਸ਼ਾਸਨ ਵੀ ਸਿਵਲ ਹਸਪੀਟਲ ਪਹੁੰਚਦਾ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮ੍ਰਿਤਕਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਮ੍ਰਿਤਕ ਨੇ ਜਿਹੜੇ ਪਹਿਲਾਂ ਤਾਂ ਯੂਪੀ ਦੇ ਰਹਿਣ ਵਾਲੇ ਸੀਗੇ, ਪਰੰਤੂ ਹਾਲ ਦੀ ਘੜੀ ਇਹ garhdiwala ਦੇ ਪਿੰਡ ਭਾਨਾ ਵਿਖੇ ਰਹਿ ਰਹੇ ਸੀਗੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਦਿਹਾੜੀ ਟੱਪੇ ਦਾ ਜਿਹੜੇ ਕਿ ਦੋ ਮਜ਼ਦੂਰ ਕੰਮ ਕਰਦੇ ਸੀ, ਤਾਂ ਅੱਜ ਵੀ ਜਦੋਂ ਇਹ ਦਿਹਾੜੀ ਕਰਨ ਦੇ ਲਈ ਨਿਕਲਦੇ ਨੇ ਆਪਣੇ ਘਰੋਂ ਤਾਂ ਪਿੰਡ ਮਾਨਗੜ੍ਹ ਦੇ ਨਜ਼ਦੀਕ ਗੱਡੀ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਇਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਦੂਜੇ ਪਾਸੇ ਗੱਡੀ ਚਾਲਕ ਦੀ ਗੱਲ ਕਰੀਏ ਤਾਂ ਉਹ ਇਸ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਜਿਸ ਦੀ ਭਾਲ police ਪ੍ਰਸ਼ਾਸਨ ਦੇ ਵੱਲੋਂ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਦੀ ਵੱਡੀ ਖਬਰ ਹੁਸ਼ਿਆਰਪੁਰ-ਦਸੂਹਾ ਮਾਰਗ ਤੇ ਪੈਂਦੇ ਪਿੰਡ ਮਾਨਗੜ੍ਹ ਨਜ਼ਦੀਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਪ੍ਰਵਾਸੀ ਮਜ਼ਦੂਰਾਂ ਦੀ ਗੱਡੀ ਦੀ ਚਪੇਟ ਦੇ ਵਿੱਚ ਆਉਣ ਨਾਲ ਮੌਤ ਹੋ ਜਾਂਦੀ ਹੈ। ਤਾਂ ਇਹਨਾਂ ਵਿੱਚੋਂ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਜੇ ਨੂੰ ਸਿਵਲ ਹਸਪਤਾਲ ਪਹੁੰਚ ਕੇ ਡਾਕਟਰਸ ਦੇ ਵੱਲੋਂ ਡੈੱਡ ਡਿਕਲੇਅਰ ਕੀਤਾ ਜਾਂਦਾ ਹੈ। ਤਾਂ ਇਹ ਹਾਦਸਾ ਉਦੋਂ ਵਾਪਰਦਾ ਹੈ ਜਦੋਂ ਇਹ ਦਿਹਾੜੀਦਾਰ ਮਜ਼ਦੂਰ ਜਿਹੜੇ ਕਿ ਦਿਹਾੜੀ ਟੱਪਾ ਕਰਨ ਦੇ ਲਈ ਆਪਣੇ ਘਰੋਂ ਨਿਕਲਦੇ ਨੇ, ਤਾਂ ਜਦੋਂ ਇਹ ਪਿੰਡ ਮਾਨਗੜ੍ਹ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਗੱਡੀ ਦੇ ਚਪੇਟ ਦੇ ਵਿੱਚ ਆਉਣ ਦੇ ਨਾਲ ਇਹਨਾਂ ਦਾ ਭਿਆਨਕ accident ਹੋ ਜਾਂਦਾ ਹੈ, ਤਾਂ ਜਿਸ ਦੇ ਵਿੱਚ ਦੋਨਾਂ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕਾਂ ਦੀ ਪਹਿਚਾਣ ਬਬਲੂ ਅਤੇ ਰਾਮ ਪ੍ਰਸਾਦ ਦੇ ਰੂਪ ਵਿੱਚ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਉਮਰ 39 ਸਾਲ ਅਤੇ ਦੂਜੇ ਦੀ ਉਮਰ 28 ਸਾਲ ਦੱਸੀ ਜਾ ਰਹੀ ਹੈ। ਉੱਥੇ ਹੀ police ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਰਾਹਗੀਰਾਂ ਦੇ ਵੱਲੋਂ police ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜਾਂਦਾ ਹੈ, ਤਾਂ police ਪ੍ਰਸ਼ਾਸਨ ਵੀ ਸਿਵਲ ਹਸਪੀਟਲ ਪਹੁੰਚਦਾ ਹੈ ਤੇ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮ੍ਰਿਤਕਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਮ੍ਰਿਤਕ ਨੇ ਜਿਹੜੇ ਪਹਿਲਾਂ ਤਾਂ ਯੂਪੀ ਦੇ ਰਹਿਣ ਵਾਲੇ ਸੀਗੇ, ਪਰੰਤੂ ਹਾਲ ਦੀ ਘੜੀ ਇਹ garhdiwala ਦੇ ਪਿੰਡ ਭਾਨਾ ਵਿਖੇ ਰਹਿ ਰਹੇ ਸੀਗੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਦਿਹਾੜੀ ਟੱਪੇ ਦਾ ਜਿਹੜੇ ਕਿ ਦੋ ਮਜ਼ਦੂਰ ਕੰਮ ਕਰਦੇ ਸੀ, ਤਾਂ ਅੱਜ ਵੀ ਜਦੋਂ ਇਹ ਦਿਹਾੜੀ ਕਰਨ ਦੇ ਲਈ ਨਿਕਲਦੇ ਨੇ ਆਪਣੇ ਘਰੋਂ ਤਾਂ ਪਿੰਡ ਮਾਨਗੜ੍ਹ ਦੇ ਨਜ਼ਦੀਕ ਗੱਡੀ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਇਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਦੂਜੇ ਪਾਸੇ ਗੱਡੀ ਚਾਲਕ ਦੀ ਗੱਲ ਕਰੀਏ ਤਾਂ ਉਹ ਇਸ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਜਿਸ ਦੀ ਭਾਲ police ਪ੍ਰਸ਼ਾਸਨ ਦੇ ਵੱਲੋਂ ਵੀ ਸ਼ੁਰੂ ਕਰ ਦਿੱਤੀ ਗਈ ਹੈ।